ਕਿਹਾ ਜਾਂਦਾ ਹੈ ਕਿ ਜੇਕਰ ਜ਼ਿੰਦਗੀ ਜਿਉਣ ਦੀ ਜਿੱਦ ਹੋਵੇ ਤਾਂ ਉੱਪਰ ਵਾਲਾ ਵੀ ਚਮਤਕਾਰ ਕਰ ਦਿੰਦਾ ਹੈ ਤੇ ਔਖੇ ਸਮੇਂ ਦੇ ਵਿੱਚ ਸਾਡਾ ਦਿਮਾਗ ਅਜਿਹੇ ਫੈਸਲੇ ਕਰ ਲੈਂਦਾ ਹੈ ਜਿਨ੍ਹਾਂ ਨੂੰ ਅਸੀਂ ਸੁਪਨੇ ਤੱਕ ਦੇ ਵਿੱਚ ਵੀ ਨਹੀਂ ਸੋਚ ਸਕਦੇ। ਸਰਵਾਈਵਲ ਦੀਆਂ ਕਹਾਣੀਆਂ ਤਾਂ ਤੁਸੀਂ ਵੀ ਬਹੁਤ ਸੁਣੀਆਂ ਹੋਣਗੀਆਂ, ਪਰ ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦੋ ਅਜਿਹੀਆਂ ਸੱਚੀਆਂ ਕਹਾਣੀਆਂ ਦੱਸੂੰਗਾ ਜਿਨ੍ਹਾਂ ਨੂੰ ਸੁਣ ਕੇ ਤੁਹਾਡੀ ਵੀ ਰੂਹ ਕੰਬ ਜਾਵੇਗੀ। ਪਹਿਲੀ ਘਟਨਾ ਹੈ ਜੀ ਸੰਨ 2023 ਦੀ, ਜਦੋਂ ਅਰੌਨ ਰਾਲਸਟੋਨ ਨਾਮ ਦਾ ਇੱਕ ਮੁੰਡਾ ਪਹਾੜਾਂ ਦੇ ਵਿੱਚ ਹਾਈਕਿੰਗ ਕਰਨ ਜਾਂਦਾ ਹੈ। ਇਰੌਨ ਜਿਸ ਜਗ੍ਹਾ ਦੇ ਉੱਪਰ ਹਾਈਕਿੰਗ ਕਰਨ ਜਾ ਰਿਹਾ ਸੀ, ਉਹ ਸਾਰੇ ਦਾ ਸਾਰਾ ਇਲਾਕਾ ਵੀਰਾਨ ਅਤੇ ਬੰਜਰ ਸੀ। ਇਹ ਇਹੋ ਜਿਹਾ ਇਲਾਕਾ ਸੀ ਜਿੱਥੇ ਦੂਰ-ਦੂਰ ਤੱਕ ਕੋਈ ਵੀ ਇਨਸਾਨ ਨਹੀਂ ਦਿਸਦਾ ਸੀ। ਇਰੌਨ ਇਸ ਪਹਾੜੀ ਇਲਾਕੇ ਦੇ ਵਿੱਚ ਪੈਦਲ ਚੱਲਦਾ ਜਾ ਰਿਹਾ ਹੁੰਦਾ ਹੈ। ਇਸ ਦੀ ਨਿਗਾਹ ਪੈਂਦੀ ਹੈ ਸਾਹਮਣੇ ਬੈਠੀਆਂ ਦੋ ਕੁੜੀਆਂ ਦੇ ਉੱਪਰ। ਇਹ ਕੁੜੀਆਂ ਵੀ ਇਸ ਜਗ੍ਹਾ ਦੇ ਉੱਪਰ ਹਾਈਕਿੰਗ ਕਰਨ ਦੇ ਲਈ ਆਈਆਂ ਸਨ, ਪਰ ਆਪਣਾ ਰਸਤਾ ਭਟਕ ਗਈਆਂ ਸੀ। ਇਰੌਨ ਇਹਨਾਂ ਕੁੜੀਆਂ ਦੇ ਕੋਲ ਜਾਂਦਾ ਹੈ, ਉਹਨਾਂ ਨੂੰ ਸਹੀ ਰਸਤਾ ਦੱਸਦਾ ਹੈ ਤੇ ਕੁਝ ਦੂਰੀ ਤੱਕ ਇਹਨਾਂ ਕੁੜੀਆਂ ਦੇ ਨਾਲ ਉਹ ਹਾਈਕਿੰਗ ਵੀ ਕਰਦਾ ਹੈ। ਇਹ ਤਿੰਨੋਂ ਜਣੇ ਹੀ ਆਪਣੀ ਹਾਈਕਿੰਗ ਨੂੰ ਇੰਜੋਏ ਕਰ ਰਹੇ ਹੁੰਦੇ ਨੇ ਤੇ ਛੋਟੇ-ਛੋਟੇ ਪਹਾੜੀ ਦਰਿਆਂ ਨੂੰ ਟੱਪ ਕੇ ਇਹ ਅੱਗੇ ਜਾ ਰਹੇ ਹੁੰਦੇ ਨੇ। ਇਸ ਤੋਂ ਥੋੜਾ ਟਾਈਮ ਬਾਅਦ ਇਹ ਕੁੜੀਆਂ ਤਾਂ ਵਾਪਸ ਮੁੜ ਜਾਂਦੀਆਂ ਨੇ, ਪਰ ਅਰੌਨ ਇਹ ਇਲਾਕੇ ਦੇ ਵਿੱਚ ਹੋਰ ਅੰਦਰ ਜਾਣਾ ਚਾਹੁੰਦਾ ਸੀ, ਇਸ ਕਰਕੇ ਉਹ ਆਪਣੀ ਹਾਈਕਿੰਗ ਨੂੰ ਜਾਰੀ ਰੱਖਦਾ ਹੈ। ਇਰੌਨ ਲਗਾਤਾਰ ਇੱਕ ਤੋਂ ਬਾਅਦ ਇੱਕ ਪਹਾੜੀ ਦਰੇ ਨੂੰ ਪਾਰ ਕਰਕੇ ਅੱਗੇ ਲੰਘਦਾ ਜਾਂਦਾ ਹੈ। ਇਰੌਨ ਦੋ ਪਹਾੜਾਂ ਦੇ ਵਿਚਕਾਰ ਦੀ ਇੱਕ ਪਤਲੇ ਰਸਤੇ ਦੇ ਵਿੱਚ ਪਏ ਹੋਏ ਇੱਕ ਪੱਥਰ ਦਾ ਸਹਾਰਾ ਲੈ ਕੇ ਥੱਲੇ ਉਤਰਨ ਦੀ ਕੋਸ਼ਿਸ਼ ਕਰਨ ਲੱਗਦਾ ਹੈ, ਪਰ ਅਚਾਨਕ ਹੀ ਇਹ ਪੱਥਰ ਤਿਲਕ ਜਾਂਦਾ ਹੈ ਤੇ ਥੱਲੇ ਜਾ ਕੇ ਦੋਨਾਂ ਪਹਾੜਾਂ ਦੇ ਵਿਚਕਾਰ ਹੀ ਇਹ ਫਸ ਜਾਂਦਾ ਹੈ। ਪਰ ਇਹ ਕੋਈ ਇਰੌਨ ਦੇ ਲਈ ਵਧੀਆ ਖਬਰ ਨਹੀਂ ਸੀ, ਕਿਉਂਕਿ ਇਰੌਨ ਦਾ ਹੱਥ ਇਸ ਪੱਥਰ ਦੇ ਵਿੱਚ ਆ ਗਿਆ ਸੀ। ਇਰੌਨ ਦਾ ਹੱਥ ਇਸ ਪੱਥਰ ਦੇ ਵਿੱਚ ਇਸ ਤਰ੍ਹਾਂ ਆ ਗਿਆ ਸੀ ਕਿ ਉਹ ਚਾਹ ਕੇ ਵੀ ਬਹੁਤ ਜ਼ਿਆਦਾ ਕੋਸ਼ਿਸ਼ ਕਰਨ ਤੋਂ ਬਾਅਦ ਵੀ ਆਪਣੇ ਹੱਥ ਨੂੰ ਇਸ ਦੇ ਥੱਲਿਓਂ ਨਹੀਂ ਕੱਢ ਪਾ ਰਿਹਾ ਸੀ। ਇਰੌਨ ਜ਼ੋਰ-ਜ਼ੋਰ ਦੇ ਨਾਲ ਮਦਦ ਦੇ ਲਈ ਆਵਾਜ਼ਾਂ ਮਾਰਦਾ ਹੈ, ਪਰ ਉਸ ਦੀ ਆਵਾਜ਼ ਉਹਨਾਂ ਪਹਾੜਾਂ ਦੇ ਵਿੱਚ ਹੀ ਕਿਤੇ ਖੋ ਜਾਂਦੀ ਹੈ, ਕਿਉਂਕਿ ਪਹਾੜ ਇੰਨੇ ਜ਼ਿਆਦਾ ਉੱਚੇ ਸਨ ਕਿ ਉਸ ਦੀ ਆਵਾਜ਼ ਬਾਹਰ ਤੱਕ ਵੀ ਨਹੀਂ ਜਾ ਪਾ ਰਹੀ ਸੀ। ਤੇ ਇਰੌਨ ਇਹ ਗੱਲ ਨੂੰ ਚੰਗੀ ਤਰ੍ਹਾਂ ਜਾਣਦਾ ਸੀ ਕਿ ਉਹ ਇੱਕ ਅਜਿਹੇ ਏਰੀਏ ਦੇ ਵਿੱਚ ਫਸ ਚੁੱਕਿਆ ਹੈ ਜਿੱਥੇ ਸਾਲਾਂ ਬੱਧੀ ਹੀ ਕੋਈ ਆਦਮੀ ਆਉਂਦਾ ਹੈ ਹਾਈਕਿੰਗ ਦੇ ਲਈ। ਉਸ ਨੂੰ ਪਤਾ ਲੱਗ ਗਿਆ ਸੀ ਕਿ ਇਸ ਮੁਸੀਬਤ ਦੇ ਨਾਲ ਉਸ ਨੂੰ ਹੀ ਨਿਪਟਣਾ ਪਵੇਗਾ ਤੇ ਉਹ ਵੀ ਰਾਤ ਹੋਣ ਤੋਂ ਪਹਿਲਾਂ। ਇਰੌਨ ਜਿਹੜਾ ਵੀ ਆਪਣੇ ਨਾਲ ਹਾਈਕਿੰਗ ਦੇ ਲਈ ਸਮਾਨ ਲੈ ਕੇ ਆਇਆ ਸੀ, ਉਹ ਸਾਰਾ ਸਮਾਨ ਉਹ ਆਪਣੇ ਬੈਗ ਦੇ ਵਿੱਚੋਂ ਕੱਢ ਕੇ ਇਸ ਪੱਥਰ ਦੇ ਉੱਪਰ ਰੱਖ ਲੈਂਦਾ ਹੈ। ਇਸ ਸਮਾਨ ਦੇ ਵਿੱਚ ਇਰੌਨ ਦੇ ਕੋਲ ਇੱਕ ਚਾਕੂ ਵੀ ਹੁੰਦਾ ਹੈ, ਜਿਸ ਦੀ ਮਦਦ ਦੇ ਨਾਲ ਉਹ ਇਹ ਪੱਥਰ ਨੂੰ ਤੋੜਨ ਦੀ ਕੋਸ਼ਿਸ਼ ਕਰਦਾ ਹੈ। ਪਰ ਇੱਥੇ ਇੱਕ ਹੋਰ ਮੁਸੀਬਤ ਸੀ, ਕਿਉਂਕਿ ਇਰੌਨ ਦਾ ਸੱਜਾ ਹੱਥ ਚਟਾਨ ਦੇ ਵਿੱਚ ਜਾਂ ਕਿ ਇਹ ਪੱਥਰ ਦੇ ਵਿੱਚ ਫਸਿਆ ਹੋਇਆ ਸੀ ਤੇ ਖੱਬੇ ਹੱਥ ਦੇ ਨਾਲ ਉਹ ਇਸ ਪੱਥਰ ਦੇ ਉੱਪਰ ਕੋਈ ਜ਼ਿਆਦਾ ਅਸਰ ਨਹੀਂ ਪਾਉਂਦਾ। ਉਹ ਕਾਫੀ ਕੋਸ਼ਿਸ਼ ਕਰਦਾ ਹੈ, ਪਰ ਇਸ ਪੱਥਰ ਦੇ ਉੱਪਰ ਇਸ ਚਾਕੂ ਦੇ ਨਾਲ ਕੋਈ ਵੀ ਅਸਰ ਨਹੀਂ ਹੁੰਦਾ। ਇਸ ਤਰ੍ਹਾਂ ਕਰਦੇ ਕਰਦੇ ਉਸ ਦੇ ਚਾਕੂ ਦੀ ਧਾਰ ਵੀ ਮਰ ਜਾਂਦੀ ਹੈ ਤੇ ਰਾਤ ਵੀ ਪੈ ਜਾਂਦੀ ਹੈ ਤੇ ਇਰੌਨ ਲਗਾਤਾਰ ਇਸ ਪੱਥਰ ਦੇ ਥੱਲਿਓਂ ਆਪਣੇ ਹੱਥ ਨੂੰ ਕੱਢਣ ਦੇ ਵਿੱਚ ਲੱਗਿਆ ਰਹਿੰਦਾ ਹੈ ਤੇ ਉਸ ਦੀ ਇਹ ਕੋਸ਼ਿਸ਼ ਦੌਰਾਨ ਹੀ ਅਗਲੇ ਦਿਨ ਦੀ ਸਵੇਰ ਵੀ ਹੋ ਜਾਂਦੀ ਹੈ। ਇਰੌਨ ਨੂੰ ਸਵੇਰ ਹੁੰਦਿਆਂ ਹੀ ਇੱਕ ਆਸ ਵੀ ਬੱਝਦੀ ਹੈ ਕਿ ਸ਼ਾਇਦ ਕੋਈ ਇਨਸਾਨ ਭੁੱਲਿਆ ਭਟਕਿਆ ਹੀ ਇਸ ਜਗ੍ਹਾ ਦੇ ਉੱਪਰ ਆ ਜਾਵੇ ਤੇ ਉਸ ਦੀ ਮਦਦ ਕਰ ਦੇਵੇ ਤੇ ਉਸ ਨੂੰ ਇੱਥੋਂ ਬਾਹਰ ਕੱਢ ਲਵੇ। ਪਰ ਸਾਰਾ ਦਿਨ ਉਡੀਕਣ ਤੋਂ ਬਾਅਦ ਵੀ ਉਸ ਜਗ੍ਹਾ ਦੇ ਉੱਪਰ ਕੋਈ ਨਹੀਂ ਪਹੁੰਚਦਾ ਤੇ ਇਰੌਨ ਸ਼ਾਮ ਨੂੰ ਆਪਣਾ ਕੈਮਰਾ ਔਨ ਕਰ ਲੈਂਦਾ ਹੈ ਤੇ ਰਿਕਾਰਡਿੰਗ ਸ਼ੁਰੂ ਕਰ ਦਿੰਦਾ ਹੈ। ਇਸ ਰਿਕਾਰਡਿੰਗ ਦੇ ਵਿੱਚ ਇਰੌਨ ਦੱਸਦਾ ਹੈ ਕਿ ਉਹ ਪਿਛਲੇ 25 ਘੰਟਿਆਂ ਤੋਂ ਇਸ ਪਹਾੜ ਦੇ ਵਿਚਕਾਰ ਫਸਿਆ ਹੋਇਆ ਹੈ ਤੇ ਉਸ ਦੇ ਕੋਲ ਹੁਣ ਨਾ ਮਾਤਰ ਹੀ ਖਾਣਾ ਬਚਿਆ ਹੋਇਆ ਹੈ। ਅਗਲੇ ਦਿਨ ਦੀ ਸਵੇਰ ਹੁੰਦੀ ਹੈ ਤਾਂ ਇਰੌਨ ਆਪਣੇ ਕੋਲ ਮੌਜੂਦ ਇੱਕ ਰੱਸੀ ਦੀ ਮਦਦ ਦੇ ਨਾਲ ਇੱਕ ਪੁਲੀ ਬਣਾਉਂਦਾ ਹੈ ਤਾਂ ਕਿ ਉਹ ਪੁਲੀ ਦੀ ਮਦਦ ਦੇ ਨਾਲ ਉਹ ਇਸ ਪੱਥਰ ਨੂੰ ਹਿਲਾ ਸਕੇ, ਪਰ ਉਹ ਪੱਥਰ ਕਿਸੇ ਵੀ ਤਰ੍ਹਾਂ ਦੇ ਨਾਲ ਉਹ ਜਗ੍ਹਾ ਦੇ ਉੱਪਰੋਂ ਨਹੀਂ ਹਿਲਦਾ। ਇੱਕ ਤਾਂ ਉਹ ਬਹੁਤ ਜ਼ਿਆਦਾ ਭਾਰਾ ਸੀ ਤੇ ਦੂਜਾ ਉਹ ਬੁਰੀ ਤਰ੍ਹਾਂ ਦੇ ਨਾਲ ਫਸਿਆ ਹੋਇਆ ਸੀ ਦੋਨਾਂ ਪਹਾੜਾਂ ਦੇ ਵਿਚਕਾਰ। ਇਰੋਨ ਦੀ ਨਿਰਾਸ਼ਾ ਲਗਾਤਾਰ ਵੱਧਦੀ ਜਾ ਰਹੀ ਸੀ, ਕਿਉਂਕਿ ਹੁਣ ਉਸ ਦੇ ਕੋਲ ਨਾ ਤਾਂ ਕੁਝ ਖਾਣ ਦੇ ਲਈ ਬਚਿਆ ਸੀ ਤੇ ਨਾ ਹੀ ਕੁਝ ਪੀਣ ਦੇ ਲਈ ਬਚਿਆ ਸੀ। ਇਰੋਨ ਨੂੰ ਜਦੋਂ ਵੀ ਵਾਸ਼ਰੂਮ ਆਉਂਦਾ ਤਾਂ ਉਹ ਇੱਕ ਖਾਲੀ ਬੋਤਲ ਦੇ ਵਿੱਚ ਆਪਣੇ ਪਿਸ਼ਾਬ ਨੂੰ ਪਾ ਲੈਂਦਾ ਤੇ ਪਾਣੀ ਦੀ ਜਗ੍ਹਾ ਤੇ ਜਦੋਂ ਉਸ ਨੂੰ ਪਿਆਸ ਲੱਗਦੀ, ਆਪਣਾ ਪਿਸ਼ਾਬ ਹੀ ਪੀ ਲੈਂਦਾ। ਤੇ ਇਰੋਨ ਇੱਕ ਅਜਿਹੀ ਜਗ੍ਹਾ ਦੇ ਉੱਪਰ ਇਸ ਪਹਾੜ ਦੇ ਵਿੱਚ ਫਸਿਆ ਹੋਇਆ ਸੀ, ਜਿੱਥੇ ਉਸ ਨੂੰ ਪੂਰੇ ਦਿਨ ਦੇ ਵਿੱਚ ਸਿਰਫ 15 ਮਿੰਟ ਹੀ ਧੁੱਪ ਨਸੀਬ ਹੁੰਦੀ ਸੀ। ਇਰੋਨ ਦੀ ਹਾਲਤ ਹੁਣ ਬਹੁਤ ਜ਼ਿਆਦਾ ਖਰਾਬ ਹੋ ਚੁੱਕੀ ਸੀ ਤੇ ਉਸ ਦਾ ਸਬਰ ਦਾ ਬੰਨ ਵੀ ਹੁਣ ਟੁੱਟਦਾ ਜਾ ਰਿਹਾ ਸੀ। ਇਰੋਨ ਨੇ ਹੁਣ ਫੈਸਲਾ ਕੀਤਾ ਕਿ ਉਹ ਆਪਣੇ ਉਸ ਹੱਥ ਨੂੰ ਹੀ ਕੱਟ ਦੇਵੇਗਾ ਜਿਹੜਾ ਇਸ ਪੱਥਰ ਦੇ ਥੱਲੇ ਫਸਿਆ ਹੋਇਆ ਹੈ। ਇਰੋਨ ਆਪਣੇ ਹੱਥ ਨੂੰ ਕੱਟਣ ਦੀ ਕੋਸ਼ਿਸ਼ ਕਰਦਾ ਹੈ, ਪਰ ਉਸ ਦੇ ਚਾਕੂ ਦੀ ਧਾਰ ਬਿਲਕੁਲ ਖਤਮ ਹੋ ਚੁੱਕੀ ਹੁੰਦੀ ਹੈ। ਇਹ ਚਾਕੂ ਦੇ ਨਾਲ ਹੁਣ ਹੱਥ ਕੱਟਣਾ ਤਾਂ ਬਹੁਤ ਦੂਰ ਦੀ ਗੱਲ ਹੈ, ਇਹ ਇਰੋਨ ਦੀ ਚਮੜੀ ਤੱਕ ਤੇ ਵੀ ਛੋਟਾ ਜਿਹਾ ਕੱਟ ਨਹੀਂ ਪਾਉਂਦਾ। ਇਹ ਵੀ ਇੱਕ ਲਾਸਟ ਉਮੀਦ ਹੁੰਦੀ ਹੈ ਇਰੋਨ ਦੀ, ਜਿਹੜੀ ਇੱਥੇ ਖਤਮ ਹੋ ਜਾਂਦੀ ਹੈ। ਇਰੋਨ ਨੂੰ ਹੁਣ ਪੂਰਾ ਯਕੀਨ ਹੋ ਚੁੱਕਿਆ ਸੀ ਕਿ ਉਹ ਇਸ ਪਹਾੜੀ ਦਰੇ ਦੇ ਵਿੱਚ ਫਸਿਆ ਫਸਿਆ ਹੀ ਮਰ ਜਾਵੇਗਾ। ਇਸ ਤਰ੍ਹਾਂ ਸੋਚਦੇ ਸੋਚਦੇ ਇੱਕ ਦਿਨ ਹੋਰ ਨਿਕਲ ਜਾਂਦਾ ਹੈ। ਅਗਲੇ ਦਿਨ ਉੱਥੇ ਬਾਰਿਸ਼ ਸ਼ੁਰੂ ਹੁੰਦੀ ਹੈ ਤੇ ਬਾਰਿਸ਼ ਦੇ ਪਾਣੀ ਨੂੰ ਇਰੋਨ ਆਪਣੀ ਬੋਤਲ ਦੇ ਵਿੱਚ ਭਰਨ ਦੀ ਕੋਸ਼ਿਸ਼ ਕਰਦਾ ਹੈ, ਪਰ ਬਾਰਿਸ਼ ਦਾ ਪਾਣੀ ਇਹ ਪਹਾੜੀ ਦਰੇ ਦੇ ਵਿੱਚ ਹੌਲੀ-ਹੌਲੀ ਭਰਨਾ ਸ਼ੁਰੂ ਹੋ ਜਾਂਦਾ ਹੈ। ਹੌਲੀ-ਹੌਲੀ ਇਹ ਪਾਣੀ ਉੱਪਰ ਨੂੰ ਵਧਣ ਲੱਗ ਜਾਂਦਾ ਹੈ ਤੇ ਇਰੋਨ ਇਸ ਪਾਣੀ ਦੇ ਵਿੱਚ ਡੁੱਬਣ ਲੱਗ ਜਾਂਦਾ ਹੈ। ਇਰੋਨ ਨੇ ਸੋਚਿਆ ਕਿ ਕਿਉਂ ਨਾ ਉਹ ਇਸ ਪਾਣੀ ਦੇ ਵਹਾਅ ਦਾ ਫਾਇਦਾ ਚੱਕ ਲਵੇ। ਉਹ ਪਾਣੀ ਦੇ ਅੰਦਰ ਜਾਂਦਾ ਹੈ ਤੇ ਪਾਣੀ ਦੇ ਸਹਾਰੇ ਇਸ ਪੱਥਰ ਨੂੰ ਉੱਪਰ ਚੱਕਣ ਦੀ ਕੋਸ਼ਿਸ਼ ਕਰਦਾ ਹੈ। ਇਰੋਨ ਨੇ ਥੋੜੀ ਜਿਹੀ ਕੋਸ਼ਿਸ਼ ਕੀਤੀ, ਉਹ ਪੱਥਰ ਨੂੰ ਉੱਪਰ ਚੱਕ ਦਿੱਤਾ ਤੇ ਆਪਣੇ ਹੱਥ ਨੂੰ ਬਾਹਰ ਕੱਢ ਲਿਆ। ਉਹ ਜਲਦੀ ਤੋਂ ਜਲਦੀ ਉਸ ਪਹਾੜੀ ਦਰੇ ਦੇ ਵਿੱਚੋਂ ਬਾਹਰ ਨਿਕਲਦਾ ਹੈ ਤੇ ਆਪਣੀ ਕਾਰ ਵੱਲ ਭੱਜਦਾ ਹੈ। ਉਹ ਗੱਡੀ ਦੇ ਵਿੱਚ ਬਹਿ ਕੇ ਉਸ ਜਗ੍ਹਾ ਦੇ ਉੱਪਰੋਂ ਬਾਹਰ ਨਿਕਲ ਜਾਂਦਾ ਹੈ, ਪਰ ਜਦੋਂ ਹੀ ਇਰੋਨ ਆਪਣੀਆਂ ਅੱਖਾਂ ਖੋਲ੍ਹਦਾ ਹੈ ਤਾਂ ਉਸਨੇ ਦੇਖਿਆ ਕਿ ਉਹ ਹਲੇ ਵੀ ਉਸ ਪਹਾੜੀ ਦਰੇ ਦੇ ਵਿੱਚ ਹੀ ਫਸਿਆ ਹੋਇਆ ਹੈ। ਜਿਹੜੀ ਚੀਜ਼ ਉਹ ਦੇਖ ਰਿਹਾ ਸੀ, ਉਹ ਸਿਰਫ ਉਸ ਦਾ ਇੱਕ ਵਹਿਮ ਸੀ। ਹੁਣ ਇਰੋਨ ਦੀ ਮਾਨਸਿਕ ਸਥਿਤੀ ਵੀ ਖਰਾਬ ਹੋਣ ਲੱਗੀ ਸੀ ਤੇ ਉਸ ਨੂੰ ਤਰ੍ਹਾਂ ਤਰ੍ਹਾਂ ਦੇ ਵਹਿਮ ਹੋਣ ਲੱਗੇ ਸਨ। ਇਰੋਨ ਨੂੰ ਉੱਥੇ ਫਸੇ ਹੋਏ ਹੁਣ 5 ਦਿਨ ਹੋ ਚੁੱਕੇ ਸਨ ਤੇ ਅੱਜ ਵੀ ਉਸ ਪਹਾੜੀ ਦਰੇ ਦੇ ਵਿੱਚ ਹੀ ਉਹ ਫਸਿਆ ਹੋਇਆ ਸੀ। ਇਰੋਨ ਆਪਣੇ ਹਰ ਇੱਕ ਸਾਹ ਦੇ ਨਾਲ ਆਪਣੀ ਮੌਤ ਨੂੰ ਉਡੀਕ ਰਿਹਾ ਸੀ ਤੇ ਇਸ ਤਰ੍ਹਾਂ ਕਰਦੇ ਕਰਦੇ ਇੱਕ ਦਿਨ ਹੋਰ ਲੰਘ ਜਾਂਦਾ ਹੈ। ਅਗਲੇ ਦਿਨ ਇਰੋਨ ਸਵੇਰੇ ਉੱਠਦਾ ਹੈ ਤੇ ਉਸ ਨੂੰ ਸੁਪਨਾ ਆਉਂਦਾ ਹੈ ਤੇ ਸੁਪਨੇ ਦੇ ਵਿੱਚ ਉਹ ਆਪਣੇ ਬੱਚੇ ਦੇ ਨਾਲ ਖੇਡ ਰਿਹਾ ਹੁੰਦਾ ਹੈ। ਇਹ ਸੁਪਨੇ ਨੇ ਇਰੋਨ ਦੇ ਅੰਦਰ ਇੱਕ ਨਵਾਂ ਜੋਸ਼ ਭਰ ਦਿੱਤਾ ਜ਼ਿੰਦਗੀ ਜਿਉਣ ਦਾ। ਇਸ ਤੋਂ ਬਾਅਦ ਇਰੋਨ ਸੋਚਦਾ ਹੈ ਕਿ ਉਹ ਇੱਕ ਪਲ ਵੀ ਇਸ ਜਗ੍ਹਾ ਦੇ ਉੱਪਰ ਹੋਰ ਨਹੀਂ ਰੁਕੇਗਾ ਤੇ ਉਹ ਆਪਣੇ ਚਾਕੂ ਨੂੰ ਚੱਕਦਾ ਹੈ ਤੇ ਉਸ ਦੀ ਧਾਰ ਬਣਾਉਣ ਲੱਗ ਜਾਂਦਾ ਹੈ ਤੇ ਚਾਕੂ ਦੀ ਧਾਰ ਬਣਾਉਣ ਤੋਂ ਬਾਅਦ ਉਹ ਉਸ ਦੇ ਨਾਲ ਆਪਣੇ ਹੱਥ ਨੂੰ ਕੱਟਣ ਲੱਗ ਜਾਂਦਾ ਹੈ ਤੇ ਲਗਾਤਾਰ 1 ਘੰਟਾ ਲੱਗ ਜਾਂਦਾ ਹੈ ਚਾਕੂ ਦੇ ਨਾਲ ਇਰੋਨ ਨੂੰ ਆਪਣਾ ਹੱਥ ਕੱਟਣ ਦੇ ਵਿੱਚ। ਤੇ 1 ਘੰਟੇ ਬਾਅਦ ਹੁਣ ਇਰੋਨ ਉਸ ਪੱਥਰ ਤੋਂ ਅਲੱਗ ਹੋ ਚੁੱਕਿਆ ਸੀ ਤੇ ਉਸ ਦਾ ਕੱਟਿਆ ਹੋਇਆ ਹੱਥ ਹਜੇ ਵੀ ਪੱਥਰ ਦੇ ਥੱਲੇ ਫਸਿਆ ਹੋਇਆ ਸੀ। ਇਰੋਨ ਆਪਣੇ ਹੱਥ ਦੀ ਕੁਰਬਾਨੀ ਦੇ ਕੇ ਉਸ ਪਹਾੜੀ ਦਰੇ ਦੇ ਵਿੱਚੋਂ ਬਾਹਰ ਨਿਕਲ ਜਾਂਦਾ ਹੈ ਤੇ ਇੱਥੋਂ ਨਿਕਲਣ ਸਾਰ ਹੀ ਇਰੋਨ ਨੂੰ ਇੱਕ ਟੋਏ ਦੇ ਵਿੱਚ ਬਾਰਿਸ਼ ਦਾ ਪਾਣੀ ਖੜਾ ਹੋਇਆ ਦਿਖਾਈ ਦਿੰਦਾ ਹੈ, ਜਿੱਥੋਂ ਉਹ ਰੱਜ ਕੇ ਪਾਣੀ ਪੀਂਦਾ ਹੈ, ਕਿਉਂਕਿ ਪਿਛਲੇ 5-6 ਦਿਨਾਂ ਦੇ ਵਿੱਚ ਇਰੋਨ ਨੇ ਬਹੁਤ ਘੱਟ ਪਾਣੀ ਪੀਤਾ ਸੀ। ਉੱਥੇ ਇਰੋਨ ਨੂੰ ਇੱਕ ਫੈਮਿਲੀ ਮਿਲਦੀ ਹੈ ਜਿਹੜੀ ਉਸ ਜਗ੍ਹਾ ਦੇ ਉੱਪਰ ਹਾਈਕਿੰਗ ਕਰਨ ਆਈ ਹੁੰਦੀ ਹੈ। ਉਹ ਇਰੋਨ ਨੂੰ ਲੈ ਕੇ ਹਸਪੀਟਲ ਦੇ ਵਿੱਚ ਐਡਮਿਟ ਕਰਵਾ ਦਿੰਦੀ ਹੈ ਤੇ ਉਸ ਤੋਂ ਕੁਝ ਦਿਨਾਂ ਬਾਅਦ ਇਰੋਨ ਸਿਹਤਮੰਦ ਹੋ ਕੇ ਵਾਪਸ ਆਪਣੇ ਘਰ ਦੇ ਵਿੱਚ ਪਹੁੰਚ ਜਾਂਦਾ ਹੈ। ਇਸ ਕਰਕੇ ਕਿਹਾ ਜਾਂਦਾ ਹੈ ਕਿ ਜਦੋਂ ਇਨਸਾਨ ਔਖੇ ਜਾਂ ਮਾੜੇ ਸਮੇਂ ਦੇ ਵਿੱਚ ਫਸਿਆ ਹੁੰਦਾ ਹੈ, ਉਸ ਸਮੇਂ ਉਹ ਅਜਿਹੇ ਕੰਮ ਵੀ ਕਰ ਜਾਂਦਾ ਹੈ ਜਿਨ੍ਹਾਂ ਦੇ ਬਾਰੇ ਉਹ ਕਦੇ ਸੋਚ ਵੀ ਨਹੀਂ ਸਕਦਾ। ਤੇ ਦੂਜੀ ਜਿਹੜੀ ਮੈਂ ਤੁਹਾਨੂੰ ਬੱਚਿਆਂ ਦੀ ਅਸਲੀ ਕਹਾਣੀ ਹੁਣ ਦੱਸਣ ਜਾ ਰਿਹਾ ਹਾਂ, ਇਸ ਨੂੰ ਸੁਣ ਕੇ ਵੀ ਤੁਹਾਡਾ ਦਿਲ ਕੰਬ ਜਾਵੇਗਾ, ਕਿਉਂਕਿ ਇਹ ਸੱਚੀ ਘਟਨਾ ਹੈ ਜੀ ਚਾਰ ਛੋਟੇ ਬੱਚਿਆਂ ਦੀ ਜਿਹੜੇ ਮੌਤ ਨੂੰ ਝਕਾਨੀ ਦੇ ਕੇ ਐਮਾਜ਼ੋਨ ਦੇ ਜੰਗਲਾਂ ਦੇ ਵਿੱਚੋਂ ਬਚ ਕੇ ਬਾਹਰ ਨਿਕਲ ਆਉਂਦੇ ਨੇ। ਇਹ ਘਟਨਾ ਕੋਈ ਜ਼ਿਆਦਾ ਪੁਰਾਣੀ ਨਹੀਂ ਹੈ, ਇਹ 1 ਮਈ 2023 ਦੀ ਹੀ ਘਟਨਾ ਹੈ। ਇੱਕ ਛੋਟਾ ਹਵਾਈ ਜਹਾਜ਼ ਸੈਸਨਾ 206 7 ਯਾਤਰੀਆਂ ਨੂੰ ਲੈ ਕੇ ਜਾ ਰਿਹਾ ਹੁੰਦਾ ਹੈ। ਇਸ ਜਹਾਜ਼ ਦੇ ਵਿੱਚ ਇੱਕ ਪਾਇਲਟ, ਇੱਕ ਜਵਾਨ ਇਨਸਾਨ, 4 ਬੱਚੇ ਤੇ ਉਹਨਾਂ ਦੀ ਮਾਂ ਹੁੰਦੀ ਹੈ। ਇਸ ਜਹਾਜ਼ ਦੇ ਵਿੱਚ ਸਭ ਤੋਂ ਵੱਡਾ ਬੱਚਾ 13 ਸਾਲ ਦਾ ਸੀ, ਦੂਜਾ ਬੱਚਾ 9 ਸਾਲ ਦਾ ਸੀ, ਤੀਜਾ ਬੱਚਾ 4 ਸਾਲ ਦਾ ਸੀ, ਚੌਥਾ ਬੱਚਾ ਸਿਰਫ 12 ਮਹੀਨਿਆਂ ਦਾ ਸੀ। ਇਹ ਜਹਾਜ਼ ਐਮਾਜ਼ੋਨ ਦੇ ਜੰਗਲਾਂ ਦੇ ਉੱਪਰ ਉੱਡ ਰਿਹਾ ਸੀ ਤੇ ਇਸ ਨੇ ਕੋਲੰਬੀਆ ਜਾਣਾ ਸੀ, ਪਰ ਅਚਾਨਕ ਹੀ ਐਮਾਜ਼ੋਨ ਦੇ ਜੰਗਲਾਂ ਦੇ ਉੱਪਰ ਇਹ ਜਹਾਜ਼ ਦਾ ਇੰਜਣ ਫੇਲ ਹੋ ਜਾਂਦਾ ਹੈ ਤੇ ਪਾਇਲਟ ATC ਨੂੰ ਮੇਡੇ ਕਾਲ ਕਰਦਾ ਹੈ। ਉਸ ਤੋਂ ਬਾਅਦ ਇਹ ਪਲੇਨ ਤੇਜ਼ੀ ਦੇ ਨਾਲ ਨੱਕ ਦੇ ਬਲ ਜ਼ਮੀਨ ਦੇ ਉੱਪਰ ਜਾ ਕੇ ਕ੍ਰੈਸ਼ ਕਰ ਜਾਂਦਾ ਹੈ। ਇਹ ਜਹਾਜ਼ ਬਿਲਕੁਲ ਐਮਾਜ਼ੋਨ ਦੇ ਸੰਘਣੇ ਜੰਗਲਾਂ ਦੇ ਵਿਚਕਾਰ ਕ੍ਰੈਸ਼ ਕਰਦਾ ਹੈ, ਪਰ ਇਸ ਤੋਂ ਬਾਅਦ ਇੱਕ ਚਮਤਕਾਰ ਹੀ ਹੁੰਦਾ ਹੈ ਕਿ ਜਹਾਜ਼ ਦੇ ਕ੍ਰੈਸ਼ ਕਰਨ ਤੋਂ ਬਾਅਦ ਇਸ ਦੇ ਵਿੱਚ ਬਿਲਕੁਲ ਵੀ ਅੱਗ ਨਹੀਂ ਲੱਗਦੀ। ਇਸ ਹਾਦਸੇ ਦੇ ਵਿੱਚ ਜਹਾਜ਼ ਦੇ ਪਾਇਲਟ ਤੇ ਇੱਕ ਜਵਾਨ ਇਨਸਾਨ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ ਤੇ ਇਸ ਜਹਾਜ਼ ਦੇ ਵਿੱਚ ਮੌਜੂਦ ਚਾਰੇ ਬੱਚੇ ਬਚ ਜਾਂਦੇ ਨੇ, ਪਰ ਉਹਨਾਂ ਦੀ ਜਿਹੜੀ ਮਾਂ ਹੁੰਦੀ ਹੈ ਉਹ ਹਲੇ ਵੀ ਬੇਹੋਸ਼ ਹੁੰਦੀ ਹੈ। ਇਹ ਬੱਚੇ ਆਪਣੀ ਮਾਂ ਨੂੰ ਜਗਾਉਣ ਦੀ ਕੋਸ਼ਿਸ਼ ਕਰਦੇ ਨੇ, ਉਸ ਦੀ ਬੇਹੋਸ਼ੀ ਨੂੰ ਭੰਗ ਕਰਨ ਦੀ ਕੋਸ਼ਿਸ਼ ਕਰਦੇ ਨੇ, ਪਰ ਇਹ ਸਫਲ ਨਹੀਂ ਹੋ ਪਾਉਂਦੇ। ਇਹ ਬੱਚਿਆਂ ਨੂੰ ਲੱਗਦਾ ਹੈ ਕਿ ਸਾਰੇ ਦੇ ਸਾਰੇ ਵੱਡੇ ਲੋਕ ਮਰ ਗਏ ਨੇ ਤੇ ਹੁਣ ਸਾਰੀ ਜ਼ਿੰਮੇਵਾਰੀ 13 ਸਾਲ ਦੇ ਇਸ ਲੜਕੇ ਦੇ ਉੱਪਰ ਆ ਜਾਂਦੀ ਹੈ। ਇਹਨਾਂ ਬੱਚਿਆਂ ਨੂੰ ਲੱਗਦਾ ਹੈ ਕਿ ਉਹਨਾਂ ਨੂੰ ਲੱਭਣ ਦੇ ਲਈ ਇੱਥੇ ਕੋਈ ਨਾ ਕੋਈ ਜ਼ਰੂਰ ਆਵੇਗਾ, ਪਰ ਕੋਈ ਵੀ ਉਸ ਜਗ੍ਹਾ ਦੇ ਉੱਪਰ ਨਹੀਂ ਪਹੁੰਚਦਾ। ਇਸ ਤਰ੍ਹਾਂ ਰਾਤ ਹੋ ਜਾਂਦੀ ਹੈ ਤੇ ਅਚਾਨਕ ਇਹਨਾਂ ਬੱਚਿਆਂ ਦੀ ਮਾਂ ਨੂੰ ਹੋਸ਼ ਆ ਜਾਂਦਾ ਹੈ, ਪਰ ਇਹਨਾਂ ਬੱਚਿਆਂ ਦੀ ਮਾਂ ਦੇ ਬਹੁਤ ਜ਼ਿਆਦਾ ਸੱਟਾਂ ਲੱਗੀਆਂ ਹੁੰਦੀਆਂ ਨੇ ਤੇ ਉਹ ਆਪਣੀ ਜਗ੍ਹਾ ਤੋਂ ਹਿੱਲ ਤੱਕ ਵੀ ਨਹੀਂ ਪਾਉਂਦੀ। ਡਰੇ ਤੇ ਸਹਿਮੇ ਹੋਏ ਇਹ ਬੱਚੇ ਕਿਸੇ ਨਾ ਕਿਸੇ ਤਰ੍ਹਾਂ ਇੱਕ ਰਾਤ ਤਾਂ ਇਹ ਜੰਗਲ ਦੇ ਵਿੱਚ ਕੱਢ ਲੈਂਦੇ ਨੇ। ਅਗਲੇ ਦਿਨ ਸਵੇਰੇ ਉੱਠਦਿਆਂ ਹੀ ਇਹ ਬੱਚਿਆਂ ਨੂੰ ਬਹੁਤ ਤੇਜ਼ ਭੁੱਖ ਲੱਗਦੀ ਹੈ ਤੇ ਪਲੇਨ ਦੇ ਵਿੱਚ ਜਿਹੜਾ ਥੋੜਾ ਬਹੁਤਾ ਖਾਣਾ ਹੁੰਦਾ ਹੈ ਇਹ ਉਸ ਨੂੰ ਖਾ ਲੈਂਦੇ ਨੇ। ਤੇ ਉੱਥੇ ਹੀ 12 ਮਹੀਨੇ ਦੇ ਛੋਟੇ ਬੱਚੇ ਦੇ ਲਈ ਇਹਨਾਂ ਨੇ ਇੱਕ ਦੁੱਧ ਦੀ ਬੋਤਲ ਵੀ ਰੱਖੀ ਸੀ, ਜਿਸ ਦੇ ਨਾਲ ਇਹ ਉਸ ਨੂੰ ਦੁੱਧ ਪਿਲਾ ਦਿੰਦੇ ਨੇ। ਇਹਨਾਂ ਬੱਚਿਆਂ ਨੂੰ ਯਕੀਨ ਹੁੰਦਾ ਹੈ ਕਿ ਇਹਨਾਂ ਨੂੰ ਬਚਾਉਣ ਦੇ ਲਈ ਕੋਈ ਨਾ ਕੋਈ ਇਨਸਾਨ ਤਾਂ ਇਸ ਜਗ੍ਹਾ ਦੇ ਉੱਪਰ ਜ਼ਰੂਰ ਆਵੇਗਾ, ਇਸ ਕਰਕੇ ਕ੍ਰੈਸ਼ ਵਾਲੀ ਜਗ੍ਹਾ ਦੇ ਉੱਪਰ ਹੀ ਬੈਠੇ ਰਹਿੰਦੇ ਨੇ ਤੇ ਇੰਤਜ਼ਾਰ ਕਰਦੇ ਨੇ, ਪਰ ਇਹਨਾਂ ਬੱਚਿਆਂ ਨੂੰ ਬਚਾਉਣ ਦੇ ਲਈ ਉੱਥੇ ਕੋਈ ਵੀ ਨਹੀਂ ਆਉਂਦਾ ਤੇ ਦੂਜਾ ਦਿਨ ਵੀ ਨਿਕਲ ਜਾਂਦਾ ਹੈ। ਇਹਨਾਂ ਬੱਚਿਆਂ ਦੀ ਮਾਂ ਦੀ ਹਾਲਤ ਇੰਨੀ ਜ਼ਿਆਦਾ ਖਰਾਬ ਸੀ ਤੇ ਉਹ ਇੰਨੀ ਜ਼ਿਆਦਾ ਜ਼ਖਮੀ ਸੀ ਕਿ ਉਹ ਚਾਹ ਕੇ ਵੀ ਆਪਣੇ ਬੱਚਿਆਂ ਦੀ ਕੋਈ ਛੋਟੀ ਜਿਹੀ ਮਦਦ ਵੀ ਨਹੀਂ ਕਰ ਸਕਦੀ ਸੀ। ਤੀਜੇ ਦਿਨ ਦੀ ਸਵੇਰ ਹੁੰਦੀ ਹੈ ਤੇ ਜਹਾਜ਼ ਦੇ ਵਿੱਚ ਬਚਿਆ ਹੋਇਆ ਖਾਣਾ ਵੀ ਹੁਣ ਖਤਮ ਹੋ ਚੁੱਕਿਆ ਹੁੰਦਾ ਹੈ ਤੇ 12 ਮਹੀਨੇ ਦੇ ਛੋਟੇ ਬੱਚੇ ਦੀ ਬੋਤਲ ਦੇ ਵਿੱਚ ਜਿਹੜਾ ਦੁੱਧ ਸੀ ਉਹ ਵੀ ਖਤਮ ਹੋ ਚੁੱਕਿਆ ਹੁੰਦਾ ਹੈ। ਤੇ ਉਸ ਤੋਂ ਬੁਰੀ ਗੱਲ ਇਹ ਹੁੰਦੀ ਹੈ ਕਿ ਇਹਨਾਂ ਬੱਚਿਆਂ ਦੀ ਮਾਂ ਵੀ ਉਸ ਦਿਨ ਦਮ ਤੋੜ ਦਿੰਦੀ ਹੈ। ਹੁਣ ਇਹ ਬੱਚਿਆਂ ਨੇ ਅੱਗੇ ਦਾ ਸਫ਼ਰ ਇਕੱਲਿਆਂ ਨੇ ਹੀ ਤੈਅ ਕਰਨਾ ਸੀ। ਇਹ ਛੋਟੇ-ਛੋਟੇ ਬੱਚੇ ਕ੍ਰੈਸ਼ ਵਾਲੀ ਜਗ੍ਹਾ ਨੂੰ ਛੱਡ ਕੇ ਉੱਥੋਂ ਅੱਗੇ ਤੁਰ ਪੈਂਦੇ ਨੇ, ਪਰ ਇਹ ਛੋਟੇ ਬੱਚੇ ਇਸ ਗੱਲ ਤੋਂ ਅਣਜਾਣ ਸਨ ਕਿ ਇਹ ਆਪਣੇ ਛੋਟੇ-ਛੋਟੇ ਪੈਰਾਂ ਦੇ ਨਾਲ ਇੰਨੇ ਸੰਘਣੇ ਤੇ ਇੰਨੇ ਖਤਰਨਾਕ ਜੰਗਲ ਨੂੰ ਪਾਰ ਨਹੀਂ ਕਰ ਸਕਦੇ। ਨਾ ਹੀ ਇਹ ਬੱਚਿਆਂ ਨੂੰ ਇਹ ਪਤਾ ਸੀ ਕਿ ਉਹਨਾਂ ਨੇ ਜਾਣਾ ਕਿਹੜੇ ਪਾਸੇ ਹੈ ਜਾਂ ਕਿਹੜੀ ਡਾਇਰੈਕਸ਼ਨ ਦੇ ਵਿੱਚ ਜਾਣਾ ਹੈ। ਹੁਣ ਇਹ ਘਟਨਾ ਨੂੰ 7 ਦਿਨ ਲੰਘ ਚੁੱਕੇ ਸਨ ਜਿਸ ਦਿਨ ਇਹ ਜਹਾਜ਼ ਕ੍ਰੈਸ਼ ਹੋਇਆ ਸੀ ਉਸ ਤੋਂ ਬਾਅਦ, ਤੇ ਰੈਸਕਿਊ ਟੀਮ ਵੀ ਲਗਾਤਾਰ ਉਸ ਦਿਨ ਤੋਂ ਹੀ ਇਹ ਜਹਾਜ਼ ਨੂੰ ਲੱਭ ਰਹੀਆਂ ਸਨ ਤੇ ਲਗਾਤਾਰ 7 ਦਿਨ ਕੋਸ਼ਿਸ਼ ਕਰਨ ਤੋਂ ਬਾਅਦ ਉਹਨਾਂ ਨੂੰ ਇਹ ਜਹਾਜ਼ ਦਾ ਮਲਬਾ ਦਿਖਾਈ ਦੇ ਜਾਂਦਾ ਹੈ ਰੈਸਕਿਊ ਟੀਮ ਨੂੰ। ਤੇ ਉਸ ਜਹਾਜ਼ ਦੇ ਮਲਬੇ ਦੇ ਵਿੱਚ ਰੈਸਕਿਊ ਟੀਮ ਨੂੰ 3 ਜਣਿਆਂ ਦੀਆਂ ਡੈੱਡ ਬੋਡੀ ਮਿਲਦੀਆਂ ਨੇ, ਪਰ ਚਾਰੇ ਬੱਚੇ ਉੱਥੋਂ ਗਾਇਬ ਸਨ ਤੇ ਆਲੇ ਦੁਆਲੇ ਫੈਲੀਆਂ ਹੋਈਆਂ ਜਾਂ ਖਿਲਰੀਆਂ ਹੋਈਆਂ ਚੀਜ਼ਾਂ ਨੂੰ ਦੇਖ ਕੇ ਰੈਸਕਿਊ ਟੀਮ ਨੂੰ ਇਹ ਗੱਲ ਸਮਝ ਲੱਗ ਜਾਂਦੀ ਹੈ ਕਿ ਚਾਰੇ ਬੱਚੇ ਜਿਉਂਦੇ ਨੇ। ਹੁਣ ਰੈਸਕਿਊ ਟੀਮ ਨੇ ਆਪਣੀ ਸਰਚ ਦਾ ਦਾਇਰਾ ਵਧਾ ਦਿੱਤਾ ਤੇ ਚਾਰੇ ਪਾਸਿਓਂ ਇਹਨਾਂ ਬੱਚਿਆਂ ਨੂੰ ਲੱਭਣ ਲੱਗ ਗਏ। ਜਹਾਜ਼ ਦੇ ਹਾਦਸੇ ਹੋਏ ਨੂੰ 10 ਦਿਨ ਲੰਘ ਜਾਂਦੇ ਨੇ, ਪਰ ਹਲੇ ਤੱਕ ਵੀ ਇਹਨਾਂ ਛੋਟੇ ਬੱਚਿਆਂ ਦਾ ਕੋਈ ਵੀ ਥਹੁ ਪਤਾ ਨਹੀਂ ਲੱਗਦਾ। ਹੁਣ ਇਹ ਛੋਟੇ ਬੱਚੇ ਇੰਨੇ ਜ਼ਿਆਦਾ ਕਮਜ਼ੋਰ ਹੋ ਚੁੱਕੇ ਸਨ ਕਿ ਇਹਨਾਂ ਦੇ ਸਰੀਰ ਦੇ ਵਿੱਚ ਇੰਨੀ ਤਾਕਤ ਵੀ ਨਹੀਂ ਬਚੀ ਸੀ ਕਿ ਇੱਕ ਛੋਟੇ ਬੱਚੇ ਨੂੰ ਇਹ ਗੋਦੀ ਦੇ ਵਿੱਚ ਲੈ ਕੇ ਚੱਲ ਸਕਣ। ਪਰ ਇਹ ਫਿਰ ਵੀ ਇਹ ਬੱਚੇ ਹਿੰਮਤ ਨਹੀਂ ਹਾਰਦੇ ਤੇ ਆਪਣੇ ਛੋਟੇ ਭਰਾ ਨੂੰ ਲੈ ਕੇ ਉਸ ਤਰ੍ਹਾਂ ਹੀ ਚੱਲਦੇ ਰਹਿੰਦੇ ਨੇ ਤੇ ਰੈਸਕਿਊ ਟੀਮ ਵੀ ਇਹਨਾਂ ਬੱਚਿਆਂ ਦੇ ਪੈਰਾਂ ਦਾ ਪਿੱਛਾ ਕਰਦੀ ਇਹਨਾਂ ਦੇ ਮਗਰ ਪਹੁੰਚ ਰਹੀ ਸੀ। ਪਰ ਬਹੁਤ ਜ਼ਿਆਦਾ ਕੋਸ਼ਿਸ਼ ਕਰਨ ਤੋਂ ਬਾਅਦ ਵੀ ਰੈਸਕਿਊ ਟੀਮ ਬੱਚਿਆਂ ਤੱਕ ਨਹੀਂ ਪਹੁੰਚ ਪਾ ਰਹੀ ਸੀ ਤੇ ਨਾ ਹੀ ਰੈਸਕਿਊ ਟੀਮ ਨੂੰ ਇਹ ਚੀਜ਼ ਪਤਾ ਲੱਗ ਰਹੀ ਸੀ ਕਿ ਉਹ ਬੱਚੇ ਕਿਸ ਹਾਲ ਦੇ ਵਿੱਚ ਨੇ ਤੇ ਉਹ ਸਹੀ ਸਲਾਮਤ ਹਨ ਵੀ ਜਾਂ ਨਹੀਂ, ਕਿਉਂਕਿ ਜਿਵੇਂ ਜਿਵੇਂ ਦਿਨ ਲੰਘਦੇ ਜਾ ਰਹੇ ਸਨ, ਉਹਨਾਂ ਦੇ ਜਿੰਦਾ ਹੋਣ ਦੀ ਉਮੀਦ ਵੀ ਘਟਦੀ ਜਾ ਰਹੀ ਸੀ। ਜਹਾਜ਼ ਕ੍ਰੈਸ਼ ਹੋਣ ਦੇ 25 ਦਿਨਾਂ ਬਾਅਦ ਖੋਜੀ ਦਸਤੇ ਨੂੰ ਜਾਂ ਕਿ ਰੈਸਕਿਊ ਟੀਮ ਨੂੰ ਬੱਚਿਆਂ ਦਾ ਇੱਕ ਸੁਰਾਗ ਮਿਲਦਾ ਹੈ। ਉਹਨਾਂ ਨੂੰ ਇੱਕ ਬੱਚੇ ਦਾ ਹੇਅਰ ਬੈਂਡ ਮਿਲਦਾ ਹੈ ਤੇ 12 ਸਾਲ ਦੇ ਛੋਟੇ ਬੱਚੇ ਦੀ ਇੱਕ ਦੁੱਧ ਦੀ ਖਾਲੀ ਬੋਤਲ ਮਿਲਦੀ ਹੈ। ਜਹਾਜ਼ ਹਾਦਸੇ ਦੇ 40 ਦਿਨਾਂ ਬਾਅਦ ਇਹ ਸਾਰੇ ਦੇ ਸਾਰੇ ਛੋਟੇ ਬੱਚੇ ਬਹੁਤ ਜ਼ਿਆਦਾ ਕਮਜ਼ੋਰ ਹਾਲਤ ਦੇ ਵਿੱਚ ਰੈਸਕਿਊ ਟੀਮ ਨੂੰ ਮਿਲ ਜਾਂਦੇ ਨੇ। ਇਹ ਚਾਰੇ ਦੇ ਚਾਰੇ ਬੱਚੇ 40 ਦਿਨਾਂ ਬਾਅਦ ਵੀ ਜਿਉਂਦੇ ਹੁੰਦੇ ਨੇ, ਜਿਹੜਾ ਕਿ ਕਿਸੇ ਚਮਤਕਾਰ ਤੋਂ ਘੱਟ ਨਹੀਂ ਸੀ। ਪਹਿਲਾਂ ਤਾਂ ਇਹ ਬੱਚੇ ਜਹਾਜ਼ ਕ੍ਰੈਸ਼ ਦੇ ਵਿੱਚ ਬਚਦੇ ਨੇ, ਉਸ ਤੋਂ ਬਾਅਦ ਇਹ ਲਗਾਤਾਰ 40 ਦਿਨ ਆਪਣੇ ਛੋਟੇ-ਛੋਟੇ ਪੈਰਾਂ ਦੇ ਨਾਲ ਇੰਨੇ ਜ਼ਿਆਦਾ ਸੰਘਣੇ ਤੇ ਇੰਨੇ ਖਤਰਨਾਕ ਜੰਗਲ ਦੇ ਵਿੱਚ ਭਟਕਦੇ ਰਹਿੰਦੇ ਨੇ। ਇਹ ਸੋਚ ਕੇ ਰੂਹ ਕੰਬ ਜਾਂਦੀ ਹੈ ਕਿ ਇੰਨੇ ਭਿਆਨਕ ਜੰਗਲਾਂ ਦੇ ਵਿੱਚ ਇਹ ਬੱਚਿਆਂ ਨੇ ਕਿਵੇਂ ਰਾਤਾਂ ਕੱਟੀਆਂ ਹੋਣਗੀਆਂ। ਇੱਥੇ ਉਹ ਚੀਜ਼ ਬਿਲਕੁਲ ਸੱਚ ਹੋ ਜਾਂਦੀ ਹੈ, ਜਾਂ ਕੋ ਰਾਖੇ ਸਾਈਆਂ ਮਾਰ ਸਕੇ ਨਾ ਕੋਏ। ਤੇ ਤੁਹਾਨੂੰ ਇਹ ਸੱਚੀਆਂ ਕਹਾਣੀਆਂ ਕਿੱਦਾਂ ਦੀ ਲੱਗੀਆਂ, ਕਮੈਂਟ ਕਰਕੇ ਜਰੂਰ ਦੱਸਣਾ ਤੇ ਸਾਡੇ YouTube ਦੇ ਚੈਨਲ jottv ਨੂੰ ਜਰੂਰ ਸਬਸਕ੍ਰਾਈਬ ਕਰਨਾ। ਧੰਨਵਾਦ।